ਧੱਕਾ, ਕਿਸੇ ਨਾਲ ਨਜਾਇਜ਼ ਮੈਂ ਕਦੀ ਕੋਈ ਗੱਲ ਨਹੀਂ ਕਰਦਾ, ਪਰ ਕਈ ਲੋਕ ਇਹੋ ਜਿਹੇ ਹੁੰਦੇ ਆ, ਉਹ ਜਾਣ ਬੁੱਝ ਕੇ ਫਿਰ ਉਹ ਕਹਿੰਦੇ ਆ, "ਬੈਲ ਮੁਝੇ ਮਾਰ।" ਜਦੋਂ ਹੁਣ ਕਿਸੇ ਨੂੰ ਤੰਗ ਹੀ ਕਰੀ ਜਾਓਗੇ, ਤੰਗ ਹੀ ਕਰੀ ਜਾਓਗੇ, ਫਿਰ ਕਈ ਵਾਰੀ ਸੁੱਤਾ ਬੰਦਾ ਵੀ ਉੱਠ ਪੈਂਦਾ ਵੀ ਯਾਰ ਇਹ ਤਾਂ ਬਹੁਤਾ ਹੀ ਸਿਰੇ ਚੜ੍ਹਦੇ ਆਉਂਦੇ ਆ। ਸੋ ਭਰਾਵੋ, ਉਹ ਇੱਕ ਵਾਰੀ ਨਾ ਆਹ ਜਿਹੜੀਆਂ ਗੱਲਾਂ ਮੈਂ ਸੁਣ ਰਿਹਾ ਪ੍ਰਧਾਨ ਸਾਹਿਬ ਹੋਣਾਂ ਦੀਆਂ, ਮੈਨੂੰ ਲੱਗਦਾ ਇਹਨਾਂ ਨੇ ਮੈਨੂੰ ਜਾਪਦਾ ਹੁਣ ਮੈਨੂੰ ਇਹ ਚੈੱਕ ਕਰਨ ਨੂੰ ਫਿਰਦੇ ਆ ਵੀ ਇਹ ਕਿਸ ਤਰ੍ਹਾਂ ਦਾ। ਐਡਾ ਭਲਾ ਮਾਨਸ ਵੀ ਨਹੀਂ ਹੈਗਾ ਮੈਂ। ਐਵੇਂ ਮੈਨੂੰ ਸ਼ਰੀਫ, ਸ਼ਰੀਫ, ਸ਼ਰੀਫ। ਸ਼ਰਾਫਤ ਦੀ ਵੀ ਇੱਕ ਹੱਦ ਹੁੰਦੀ ਹੈ ਮੇਰੇ ਵੀਰ। ਜਦੋਂ ਸ਼ਰੀਫ ਬੰਦਾ ਵਿਗੜਦਾ ਨਾ, ਉਹਦੇ ਵਰਗਾ ਫਿਰ ਮਾੜਾ ਬੰਦਾ ਵੀ ਕੋਈ ਨਹੀਂ ਹੁੰਦਾ। ਜਦੋਂ ਸ਼ਰੀਫ ਬੰਦਾ ਵਿਗੜ ਜੇ, ਫਿਰ ਜੋ ਉਹ ਕਰ ਸਕਦਾ, ਉਹ ਫਿਰ ਬਦਮਾਸ਼ ਬੰਦਾ ਨਹੀਂ ਜੇ ਕਰ ਸਕਦਾ। ਜਿਹੜੇ ਆ ਬਦਮਾਸ਼ ਬਣੇ ਫਿਰਦੇ ਨਾ, ਬਦਮਾਸ਼ੀਆਂ ਜਿਹੀਆਂ ਵਿਖਾਉਂਦੇ ਫਿਰਦੇ ਆ, ਜਦੋਂ ਸ਼ਰੀਫ ਨਾਲ ਪੰਗਾ ਲੈਣ ਲੱਗ ਪੈਣ, ਜਦੋਂ ਸ਼ਰੀਫ ਆਪਣੀ ਆਈ ਤੇ ਆ ਜੇ, ਫਿਰ ਸ਼ਰੀਫ ਜਿਹੜਾ ਉਹ ਜੜ੍ਹਾਂ ਪੁੱਟ ਕੇ ਰੱਖ ਦਿੰਦਾ ਇਹੋ ਜਿਹੇ ਦੀਆਂ। ਸੋ ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਲੈਕਸ਼ਨਾਂ ਲੜਨੀਆਂ, ਬੰਦਿਆਂ ਵਾਂਗੂ ਇਲੈਕਸ਼ਨਾਂ ਲੜੋ। ਨਾ ਤਾਂ ਤੁਸੀਂ ਕੋਈ ਇੰਨੇ ਨਾਢੂ ਖਾਂ ਜੇ, ਮੈਂ ਸਾਰਿਆਂ ਨੂੰ ਜਾਣਦਾ, ਜਾਂ ਮੈਨੂੰ ਕੋਈ ਭੁਲੇਖਾ ਹੋਵੇ, ਮੈਂ ਸਾਰੀ ਜ਼ਿੰਦਗੀ ਇੱਥੇ ਹੀ ਲਾਤੀ ਹੈ।